7 ਜਨਵਰੀ ਜੀ, ਦਿਨ ਬੁੱਧਵਾਰ, ਸਾਲ 2026 ਐਦਾਂ ਦੇ ਦਿਨ ਹੋਏ ਪਏ ਆ ਸਿਆਲ ਦੇ, ਪੋਹ ਦੇ ਦਿਨ ਆਗੇ। ਨਾ ਤੜਕੇ ਦਾ ਪਤਾ ਲੱਗਦਾ ਤੇ ਨਾ ਆਥਣ ਦਾ। ਧੁੱਪ ਬਿਨਾਂ, ਜੇ ਧੁੱਪ ਨਿਕਲਿਆ ਵੀ ਤਾਂ ਦਿਨ ਵਧੀਆ ਲੱਗ ਜਾਂਦਾ, ਫਿਰ ਤਾਂ ਐ ਪਤਾ ਲੱਗ ਜਾਂਦਾ ਵੀ ਮਾੜਾ ਮੋਟਾ ਦੁਪਹਿਰਾ ਜਿਹਾ ਹੈਗਾ ਗਾ। ਨਹੀਂ ਤਾਂ ਬਸ ਐਈਂ ਦਿਨ ਚੜ੍ਹ ਜਾਂਦਾ ਤੇ ਐਈਂ ਦਿਨ ਛਿਪ ਜਾਂਦਾ ਹਨੇਰੇ ਜਿਹੇ 'ਚ ਹੀ। ਕੋਈ ਪਤਾ ਨਹੀਂ ਲੱਗਦਾ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੰਡ ਬਹੁਤ ਹੋਈ ਪਈ ਹੈਗੀ। ਤੇ ਕੰਮ ਧੰਦਾ ਕੋਈ ਖਾਸ ਹੁੰਦਾ ਨਹੀਂ ਆਪਣੇ ਘਰੇ। ਜਾਂ ਤਾਂ ਬਸ ਮਾੜਾ ਮੋਟਾ ਪਸ਼ੂਆਂ ਨੂੰ ਕੱਖ ਕੰਡਾ ਪਾਉਣਾ ਹੁੰਦਾ ਤੇ ਹੋਰ ਖਾਸ ਆਪਾਂ ਕਹਿ ਦਈਏ ਵੀ ਕੋਈ ਖਾਸ ਕੰਮ ਉਹ ਕੋਈ ਨਹੀਂ ਹੁੰਦਾ ਗਾ। ਜਾਂ ਆਟਾ ਦਾਣਾ ਪਿਹਾ ਲਿਆਂਦਾ, ਉਹ ਮਹੀਨੇ ਬਾਅਦ ਕਦੇ ਉਹ ਆਉਂਦੀ ਆ ਨਾ ਵਾਰੀ। ਤੇ ਬਾਕੀ ਜਿਹੜੇ ਇੱਕ ਦੋ ਕੰਮ ਆ ਗਏ ਉਹ ਸੰਦੀਪ ਨਿਬੇੜੀ ਤੁਰਿਆ
ਅਜੇ ਵੀ ਹੈ ਭੀੜਾ ਹੋਊਗਾ ਥੱਲੇ ਕਰਦੇ ਹੋਰ ਮੂੰਹ ਚ ਨਹੀਂ ਬਹਿਣਾ
ਸੰਦੀਪ ਨਿਬੇੜ ਦਿੰਦਾ ਗਾ। ਧਲਿਆਰਾ ਆ ਗਿਆ ਨਵਾਂ।
ਧਲਿਆਰਾ ਤਾਂ ਆ ਗਿਆ।
ਹਾਂ।
ਲਾਂਤੀ ਆਪਾਂ।
ਕਿਉਂ?
ਧਲਿਆਰੇ ਦਾ ਮੂੰਹ ਵਾਲਾ ਪਾਸਾ ਨਹੀਂ ਮੈਨੂੰ ਲੋਟ ਕਰਨ ਆਈ ਜਾਂਦਾ। ਤੂੰ ਕਰ ਲੈਣਾ?
ਕਾਹਤੋਂ?
ਇਹ ਪਤਾ ਹੀ ਨਹੀਂ ਵੱਡਾ ਕਰਨਾ ਆ ਤਾਂ ਜਾਣਦੇ ਜੱਸੀ ਕਾ ਬਣਾ ਕੇ ਲਿਆਊਂ ਕਰਾ ਕੇ ਲਿਆਉਂਗਾ
ਨਹੀਂ, ਆਹੀ ਆ ਮੂੰਹ ਵਾਲਾ ਪਾਸਾ।
ਕਿਹੜਾ?
ਛੋਟਾ ਹੈ ਮੂੰਹ ਵਾਲਾ ਤੇ ਇਹ ਹੈ
ਆਹਾ ਮੂੰਹ ਵਾਲਾ ਪਾਸਾ ਹੈਗਾ।
ਮੂੰਹ ਵਾਲਾ ਪਾਸਾ ਤਾਂ ਹੈਗਾ ਛੋਟਾ ਵੱਡਾ ਕਰਨਾ ਪਊ ਨਾ ਇਹਨੂੰ।
ਛੋਟਾ ਕਿਉਂ ਕਰਨਾ ਪਊਗਾ, ਛੋਟਾ ਵੱਡਾ?
ਯਾਰ ਮੇਰੀ ਗੱਲ।
ਹੋਰ ਉਹ ਮੂੰਹ ਤੇ ਕਿੱਦਾਂ ਚੜੂਗਾ ਵੀ ਉਹ ਤਾਂ ਗਾਹਾਂ ਗੰਢ ਹੀ ਦੇਣੀ ਹੈਗੀ
ਲੈ।
ਖੜ ਜਾ ਲਿਆ ਕਰਕੇ ਲੋਟ।
ਇਹਨਾਂ ਤੋਂ ਕਰਾ ਲਿਆ ਸਿੰਧੇ ਤੋਂ
ਆ ਇੱਥੇ ਹੀ ਕਰ ਲੈਨੇ ਘਰੇ ਹੀ।
ਮੈਂ ਤਾਂ ਕਰ ਲਾਂਗੇ ਬੇਬੇ। ਮੈਂ ਤਾਂ ਮੈਂ
ਨਹੀਂ ਲੋਟ ਤਾਂ ਹੈਗਾ ਹੋਰ ਹੁਣ।
ਆਏਗਾ ਆਏ ਹੱਬਾ ਆਏ ਸੰਦੀਪ ਉਹ ਥੱਲੇ ਦੀ ਪਾ ਇੱਕ ਥੱਲੇ
ਯਾਰ
ਖੜ ਜਾ ਖੜ ਜਾ ਖੜ
ਦੀ ਗੰਢ ਦੇ
ਆ ਫੜ ਤੂੰ ਸੰਦੀਪ, ਫੋਨ ਫੜ।
ਖੜ ਜਾ ਖੜ ਜਾ ਖੜ ਜਾ। ਆ ਕਰਕੇ ਮੈਂ ਲੋਟ ਕਰੂੰਗਾ।
ਆ ਵਾਟੂ ਫਿਰਦਾ ਇਹਨਾਂ ਕੋਠੇ ਤੇ
ਗੁੱਸਾ ਵਾਪ ਹੋਇਆ ਮੂਹਰੇ। ਓਏ।
ਇਹ ਉਸੇ
ਉਧਰ ਕਹੀਏ ਤਾਂ ਪੰਜਾਬ ਸ਼ਿੰਗਾਰ ਨੂੰ ਨਾ ਛੇੜੋ।
ਹੈਂ?
ਪੰਜਾਬ ਸ਼ਿੰਗਾਰ ਬੜਾ ਮਸ਼ਹੂਰ ਕੀਤਾ ਵਾ।
ਕੌਣ?
ਉਹ ਕੋਠੇ ਤੇ ਖੜਾ ਜਵਾਕ ਹੈ।
ਉਹ ਖੜ ਜਾ।
ਯਾਰ ਇਹ ਤਾਂ ਮੂੰਹ ਬੰਦ ਕਰੀ ਜਾਂਦੇ ਆਪਾਂ।
ਇੱਕ ਤਾਂ ਨਾ ਮੂੰਹ ਚ ਪਾ ਕੇ ਇੱਕ ਉਧਰ ਦੀ ਕੰਡ ਥੱਲੇ ਦੀ ਪਾ ਦੇ ਉਸੇ ਦੀ ਕੰਡ ਇੱਕ ਇੱਕ ਲੜ ਉਧਰ ਦੀ ਹਾਂ ਕੱਢ ਕੇ ਤੇ ਇੱਥੇ ਗੰਢ ਦੇਣੀ ਆ ਇੱਥੇ ਬਸ। ਉਹ ਥੋੜਾ ਜਿਹਾ ਨਾ ਹਿਸਾਬ ਨਾਲ ਨਹੀਂ ਉਹ ਕਰਿਆ ਇੱਥੇ ਕੱਢ
ਗਲਤ ਹੈਗਾ।
ਇੱਧਰ ਨੂੰ ਕੱਢ ਕੇ ਇੱਧਰ ਆ ਗਈ ਥੱਲੇ ਆਉਣੀ ਸੀ ਜਮਾਂ ਹਾਂ
ਕਿਹੜੀ ਆਹ ਗੰਢ? ਕਿੱਧਰ ਆਉਣੀ ਸੀ?
ਇਹ ਇੱਥੇ ਥੱਲੇ ਆਉਣੀ ਸੀ ਐਂ।
ਤੇ ਪਾਸੇ ਦੇ ਕੀ ਕਹਿੰਦੀ ਹੈਗੀ ਇਹ?
ਗੰਢ ਕਿੱਥੇ ਹੈਗੀ ਗੰਢ ਵਾਲਾ ਪਾਸਾ ਆਹ ਗੰਢ ਵਾਲੇ ਚ ਪਾ ਆ ਆ ਪਾ ਗੰਢ ਵਾਲਾ ਇਹਨੂੰ ਬਸ ਕੱਸ ਕੇ ਆ ਬੋਤੇ ਹੋ ਰਹਿਣਗੇ ਇੰਨਾ ਵੀ ਪਤਾ ਲੱਗਦਾ
ਆਹ ਸੀਗਾ।
ਇਹ ਪਾ ਦਿੰਦੇ ਆ, ਦੇਖੀ ਜਾਊ ਫਿਰ ਘਰ ਨੂੰ।
ਮਾਤਾ ਉਹਦਾ ਮੂੰਹ ਤਾਂ ਨਹੀਂ ਕੁੱਟੀ ਦਾ?
ਨਹੀਂ ਮੂੰਹ ਕੁੱਟੀ ਦਾ ਗਾ ਫਿਰ ਲੋਟ ਕਰਾ ਲਾਂਗੇ ਇੱਥੇ ਪਾ ਦੇ ਕਰਾਂ।
ਮੂੰਹ ਖੋਲ ਕੇ ਦਿਖਾ ਕਰਾਂ।
ਕਾਹਤੋਂ?
ਪਾੜੇ ਮਰੀ ਜਾਂਦੇ ਆਗੇ ਲੱਤ ਨਹੀਂ ਤੁਰਦੀ ਕੋਈ ਬਾਂਹ ਨੀ ਤੁਰਦੀ ਨਾ ਗਲਤ ਪਾਤਾ। ਥੱਲੇ ਹੁੰਦੀ ਜਮਾ ਉਹ ਇੱਥੇ ਦੇ ਰੱਸਾ ਜਿੱਥੇ ਉਹ ਨਾ ਬਾਲਾ ਜਿੱਥੇ ਗੰਢ ਜੀ ਹੈ। ਲਿਆ ਮੈਂ ਮੰਟੂ ਕੋਲ ਰੱਖ ਦਿਆਂ।
ਠੀਕ ਕਰਾਉਣਾ ਚੱਲ ਕਰਾਉਣੇ ਆ।
ਹੋਰ ਆ ਤੇ ਕੋਠੇ ਤੇ ਉਹ ਜੀ ਬਾਂਹ ਦੇ ਕਰਦੇ ਆ ਮੂੰਹ ਤੇ ਲੈ ਲੋਟ ਕਰ ਦੇ ਉਹ ਤੈਨੂੰ ਕਹਿੰਦੇ ਗੰਢ ਪਾਈ ਹੁੰਦੀ ਹੈ ਇਹਨੂੰ ਤਾਂ ਉਹ ਗੰਢਾਂ ਰਸਕਾਉਣੀਆਂ ਪਈਆਂ ਨਾ।
ਕਿਹੜੀਆਂ ਗੰਢਾਂ?
ਉਹ ਪਾਸੇ ਵਾਲੀਆਂ।
ਕਿਹੜੀਆਂ?
ਉਹਨਾਂ ਦਾ ਤਾਂ ਕੀ ਰਿਸਕ ਹੋਣਾ ਮੇਰੇ ਹਿਸਾਬ ਨਾਲ ਤਾਂ ਸਹੀ ਲੱਗਦਾ ਮੈਨੂੰ ਤਾਂ।
ਨਹੀਂ ਸਹੀ ਪੁੱਤ ਉਹ ਗੰਢ ਜਮਾ ਥੱਲੇ ਹੁੰਦੀ ਹੈ ਗੱਲ ਦੇ ਜਿਹੜੀ ਪਾਸੇ ਤੇ ਪਾਈ ਪਈ ਹੈ ਉਹ ਜਮਾ ਥੱਲੇ ਹੁੰਦੀ ਹੈ।
ਲਾਈਏ ਹੁਣ ਦੁਬਾਰੇ?
ਹੋਰ ਲਾ ਕੇ ਲੋਟ ਕਰਾ ਕੇ ਲਿਆ। ਇੱਧਰ ਤਾਂ ਇਹ ਤਾਂ ਰਾਜਸਥਾਨ ਚ ਪਾਉਂਦੇ ਹੋਣਗੇ ਇਹਨੂੰ ਨਹੀਂ ਆਉਂਦਾ।
ਰਾਜਸਥਾਨ ਚ ਕਿਵੇਂ?
ਹੋਰ ਵਾਧੂ।
ਧੰਧਿਆਰੇ ਤਾਂ ਪਾਉਂਦੇ ਆ ਮਾਤਾ ਆਪਾਂ ਕਦੇ ਕੰਮ 'ਚ ਪਏ ਨਹੀਂ ਗੇ।
ਗਾਵਾਂ ਬਹੁਤ ਆ ਰਾਜਸਥਾਨ
ਇੰਨਾ ਪਤਾ ਪਸ਼ੂਆਂ ਨੂੰ ਪੱਠੇ ਵੱਢ ਲਏ ਪਾ ਲਏ ਬਸ ਸੰਨੀ ਰਲਾ ਲਈ ਐ ਇੰਨਾ ਹੀ ਕੰਮ ਐ। ਗਾਂਢੀ ਵਾਲੀ ਗੰਦੀ ਦੇਖੀ ਮਾਤਾ ਦਾ।
ਹੂੰ।
ਉਹ ਕਹਿੰਦੀ ਮੇਰਾ ਮੂੰਹ ਬੰਦ ਕਰਤਾ।
ਉਹਦਾ ਨਾ ਨੱਕ ਤੇ ਚੜਾ ਕੇ ਬਸ ਦੋਨੇ ਗੰਢਾਂ ਬਰਾਬਰ ਆ ਜਾਂਦੀਆਂ ਨੇ। ਕਿਸੇ ਨੂੰ ਗੰਢ ਨਹੀਂ ਉਹ ਕਰਨੀ ਕਰਾ ਲਿਆ।
ਚੱਲ। ਕਿਹਦਾ ਕਰਾ ਕੇ ਲੈਣਾ ਲੋਟ?
ਆ ਹੈਗੇ ਵਪਾਰੀ।
ਉਹ ਨਾ ਹੋਏ ਤਾਂ ਪਿਓ ਕਰ ਦੂਗਾ ਸਿੱਧਾ।
ਵਪਾਰੀ ਰਹਿੰਦੇ ਇੱਥੇ ਵਪਾਰੀ।
ਠੀਕ ਹੈ।
ਕੀ ਹਾਲ ਆ ਜੀ?
ਵਧੀਆ ਜੀ ਤੁਸੀਂ ਦੱਸੋ।
ਆ ਕਰਿਓ ਠੀਕ ਜੀ ਇਹ ਆਏ ਨਹੀਂ ਲੋਟ ਬਾਈ ਚੜਾਇਆ ਗਾਂ ਦੇ ਮੂੰਹ ਤੇ ਪਤਾ ਨਹੀਂ।
ਅੱਛਾ। ਇਹਨੂੰ ਕਰੋ ਜੀ।
ਕੀ ਅੱਛਾ ਕੀ ਹੋਇਆ ਇਹਨੂੰ? ਅੱਛਾ ਕੀ ਹੈ?
ਬਸ ਅੱਛਾ ਓਕੇ ਆ ਜੀ।
ਹੈਂ?
ਚੱਕੋ। ਆ ਥੱਲਿਓਂ ਸਹੀ ਨਹੀਂ ਸੀ ਤੇ ਵੀ ਜੀ ਲੰਘਾਉਣ ਵਾਲਾ ਸੀਗਾ।
ਅੱਛਾ।
ਆ ਚੀਜ਼ ਆ ਮੂੰਹ ਤੇ ਆਊਗਾ ਹੁਣ।
ਠੀਕ ਹੈ ਠੀਕ ਹੈ ਆ ਆਹ ਮੂੰਹ ਤੇ ਆ ਜਾਊ ਹਨਾ?
ਹਾਂ ਤੇ ਆ ਕੰਨਾਂ ਦੇ
ਕੰਨਾਂ ਦੇ।
ਇਹ ਕੰਨਾਂ ਤੇ ਆਊ ਇਹ ਗੱਲ ਵੱਲ ਤਾਂ ਸੀ।
ਹਾਂ ਪਹਿਲਾਂ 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 ਕੰਨਾਂ ਉਹਦੀ ਪਾ ਲਈ ਇਹਨੂੰ ਐ ਦੋਨੇ ਪਾਸੇ ਤੇ ਉਦੋਂ ਬਾਅਦ ਆਹ ਮੂੰਹ ਤੇ ਚੜਾ ਦੀ ਇਹਨੂੰ ਖੁੱਲਾ ਕਰ ਲਈ ਫਿਰ ਐ ਮੂੰਹ ਵੀ ਦੀ ਨਿਗਾਹ ਕੇ ਇਹਨੂੰ ਕੱਸ ਦੀ ਗਾਂ ਦੇ ਪਾਉਣਾ।
ਠੀਕ। ਹਾਂ ਗਾਂ ਦੇ।
ਇਹਦੀ ਵੱਡੀ ਕਰੀ ਪਈ ਆ ਇੱਕ ਲੜੀ ਜੀ ਯਾਰ।
ਆਪਾਂ ਤਾਂ ਉਹੀ ਉਹ ਕਰਤਾ ਜੀ ਗਾਂ ਦਾ ਮੂੰਹ ਹੀ ਮਰੋੜਤਾ ਜਾਈ ਤਾਂ।
ਚੱਲ ਇਹਨੂੰ ਐਂ ਰੱਖਣਾ ਪਊ ਫਿਰ ਸਹੀ ਨਹੀਂ ਹੋਣਾ ਕਿਤੇ।
ਬਣਿਆ ਬਣਾਇਆ ਲਿਆਂਦਾ ਸੀ?
ਹਾਂ, ਇਹ ਪੰਗੇ ਅਸੀਂ ਲਏ ਆ ਹੁਣ ਥੋੜੇ ਅਸੀਂ
ਰੱਸੀਆਂ ਘੱਟ ਵੱਧ ਅਸੀਂ ਕੀਤੀਆਂ ਬਈ।
ਅੱਛਾ ਤੁਸੀਂ ਖਿੱਚੀਆਂ ਇਹ?
ਅਸੀਂ ਉਹ ਫਿਰ ਮੂੰਹ ਖੁੱਲ੍ਹਾ ਕਰਦੇ ਸੀ ਨਾ ਸਾਨੂੰ।
ਆ ਤੁਸੀਂ ਮੂੰਹ ਖੁੱਲ੍ਹਾ ਕਰਦੇ ਤਾਂ ਆਹ ਵੱਧ ਘੱਟ ਕਰਤੀ ਨਾ ਆਦੇ
ਹਾਂ।
ਹਾਂ।
ਆ ਗੰਢ ਵਾਲੀ ਤੁਸੀਂ ਛੇੜਤੀ।
ਇਹ ਇੱਧਰੋਂ ਹੀ ਛੇੜੀ ਅਸੀਂ।
ਇੱਥੇ ਇੱਥੇ ਹੀ ਪੰਗੇ ਲਏ ਸੀ, ਹਾਂ।
ਨਹੀਂ ਮੈਂ ਸੱਚੀ ਕੰਨਾਂ ਕੋਲੇ ਆਉਂਦਾ ਹੁੰਦਾ ਆਪਾਂ ਗਲ 'ਚ ਗੰਢ ਦੇਈ ਖੜੇ ਆ। ਬਸ ਮੂੰਹ ਨੂੰ
ਨਾ ਕੰਨਾਂ ਹੁਣ ਠੀਕ ਆ ਨਾ।
ਹੁਣ ਸਹੀ ਹੈ। ਲਓ ਜੀ ਇਹਨੂੰ ਐ ਪਾ ਲਿਓ। ਜੇ ਆਹ ਇੱਥੋਂ ਟਾਇਟ ਖੁੱਲ੍ਹਾ ਲੱਗਿਆ ਹਨਾ ਆ ਬਾਹਲਾ ਥੱਲੇ ਹੋਇਆ ਨੱਕ ਵਾਲਾ ਤਾਂ ਇਹਨੂੰ ਐਂ ਖਿੱਚ ਕੇ ਐਂ ਗੰਢ ਮਾਰ ਹਾਂ ਐਂ ਕਰ।
ਹੈਂ। ਇੱਕ ਗੰਢ ਹੋਰ ਦੇ ਦੇ। ਹਾਂ ਹਾਂ।
ਹਾਂ ਥੱਲੇ ਰਾ
ਗਾਂ ਹੀ ਨੂੜਤੀ ਇਹ ਤਾਂ ਗਲਤ ਬੰਨਤਾ ਸੀਗਾ ਗਲਤ।
ਗਲ ਚ ਪਤਾ ਸੀਗਾ ਕੰਨਾਂ 'ਚ ਤਾਂ।
ਹੈਂ? ਲੋਟ ਕੀ ਕਰਦਾ ਆਪਾਂ ਤਾਂ ਗੱਲ ਨੂੜਤਾ ਸੀਗਾ ਉਹਦਾ।
ਕਿਵੇਂ ਕਰੇਗਾ
ਉਹ ਵਿਚਾਰੀ ਕੁਛ ਬੋਲੀ ਵੀ ਨਹੀਂ ਅੱਗੋਂ।
ਨਾ ਗਾਂ ਨੇ ਤਾਂ ਕੀ ਬੋਲਣਾ ਸੀ।
ਹਾਂ ਮੂੰਹ ਚ ਪਾ ਕੇ।
ਮੂੰਹ 'ਚ ਇਹ ਨਹੀਂ ਆਉਂਦਾ ਇਹ ਤਾਂ ਕੰਨਾਂ ਪਿੱਛੇ ਆਊਗਾ।
ਨਹੀਂ ਆਉਂਦਾ ਕੰਨਾਂ ਦੇ ਪਿੱਛੇ ਹਾਂ ਮੂੰਹ ਚ ਪਾ ਕੇ ਆਹ ਗੰਢ ਵਾਲਾ ਆਊਗਾ ਕੰਨਾਂ ਵਾਲੇ ਪਿੱਛੇ
ਆ ਜਾਵਾਂ।
ਲੈ ਮੈਂ ਪਾ ਦਿਆਂ ਹਾਂ ਸੱਚ ਆ ਰਿਸਕ ਪਾਈ ਜੀ ਹੈ ਹਾਂ ਬਸ ਕੱਸ ਦਿਓ ਸਮਾਰ ਕੇ
ਹੁਣ ਲੋਟ ਹੈ। ਉਦੋਂ ਲੱਗਦੇ ਨਹੀਂ ਸੀ ਨਾ ਧਲਿਆਰਾ।
ਤੈਨੂੰ ਆਖਿਆ ਸੀ ਮੈਂ ਤੈਨੂੰ ਆਖਿਆ ਤਾਂ ਸੀ ਆਹ ਗੰਢ ਮੈਂ ਕਿਹਾ ਭਾਈ ਇੱਥੇ ਆਊਗੀ ਇੱਥੇ ਇੱਥੇ ਆਊਗੀ ਇੱਥੇ
ਹੂੰ। ਗੰਢਾਂ ਤੂੰ ਹੀ ਦੇ ਕੇ ਗਈ ਸੀ ਮਾਂ।
ਗੱਲ ਨੂੰ ਉੜਤਾ ਸੀ ਆਪਾਂ ਤਾਂ ਸੰਗਲ ਹੀ ਪਾਤਾ ਸੀਗਾ।
ਤਾਂ ਤਾਂ ਗੰਢ ਹੀ ਪੈਂਦੀ ਹੈ ਅੰਦਰ ਵੜੀ ਬੈਠੀ ਆ ਪਾਰਕ ਵਿੱਚ ਹੀ ਆ, ਸਾਰੇ ਖਾਈ ਜਾਂਦੇ ਘੋੜੇ ਇਹਨਾਂ
ਹਨਾ ਹੁਣ ਲੋਟ ਹੈ।
ਹੂੰ। ਜਦੋਂ ਪਸ਼ੂ ਭੱਜਦਾ ਭੁੱਜਦਾ ਇੱਥੋਂ ਗਾਲਾਂ ਖਿੱਚ ਪੈ ਜਾਂਦੀ ਹੈ।
ਹੂੰ ਆਪਣੇ ਆਪ ਹੀ ਨਹੀਂ ਇਹ ਢਿੱਲਾ ਰਹਿੰਦਾ ਬਸ।
ਹਾਂ। ਆਪਾਂ ਵਿਚਾਰੀ ਦਾ ਮੂੰਹ ਬੰਦ ਕਰਤਾ ਸੀ।
ਠੰਡ ਨੂੰ ਧਿਆਨ 'ਚ ਰੱਖਦੇ ਹੋਏ।
ਟੇਲਰ ਸਾਹਿਬ ਨੇ ਕੈਂਚੀ ਫੜ ਲਈ।
ਬਾਹਲੀ ਠੰਡ ਅੱਜ ਤੱਕ ਡਿੱਲ ਕੱਢੀ ਤੁਰੀ ਜਾਂਦੀ ਹੈਗੀ ਠੰਡ। ਪਤਾ ਨਹੀਂ ਕਿੰਨਿਆਂ ਕੁ ਨੂੰ ਰਗੜੂਗੀ ਇਹ ਹਨਾ।
ਟੇਲਰ ਸਾਹਿਬ ਕਟਿੰਗ ਕਰ ਰਹੇ ਆ।
ਬੱਲ ਨਹੀਂ ਬਾਹਲਾ ਆਪਣੇ ਕੋਲੇ। ਪਾਥੀਆਂ ਤਾਂ ਲੋਟ ਆ ਹਨਾ। ਤੂਤ ਦੀਆਂ ਜਿਹੜੀਆਂ ਛਾਂਕਾਂ ਜਿਹੀਆਂ ਆਈਆਂ ਇਹ ਨਾ ਗਿੱਲੀਆਂ ਹੋਣ ਪਰ ਉਹ ਮੱਚਦਾ ਜਾਂਦਾ ਹੁੰਦਾ ਤੂਤ।
ਹੂੰ।
ਹੁਣ ਐਡੇ ਕੀ ਇਹਦੇ ਪਤੰਗ ਬਣਾਉਣੇ ਆ, ਐ ਕੱਟੀ ਜਾਨਾ।
ਇਹ ਕੰਮ ਪਤੰਗ ਫਿਰ ਕਾ ਮੱਚੀ ਜਾਊਗਾ, ਨਾਲ ਦੀ ਨਾਲ ਮੱਚ ਜਾਇਆ ਕਰੂਗਾ, ਫਿਰ ਅੱਗ ਤਾਂ ਬਾਲਣੀ ਨਹੀਂ ਗੀ ਇੱਕ ਵਾਰੀ। ਟੁਕੜੇ ਹੋਣਗੇ ਤਾਂ ਹੁਣ ਆਪਾਂ ਮਾਤਾ ਡੱਬੀ ਦੇ ਗਈ ਕਿੱਧਰ ਰਹਿ ਗਈ?
ਆ ਪਈ ਆ ਡੱਬੀ ਇੱਧਰ ਪਈ ਆ।
ਅੱਜ ਤਾਂ ਠੰਡ ਬਹੁਤ ਹੈ।
ਠੰਡ ਤੈਨੂੰ ਖਵਾਉਣੇ ਆ ਸਾਗ, ਖੜ ਜਾ ਕੌਲਾ। ਠੰਡ ਕਿੱਥੇ ਹੈਗੀ?
ਠੰਡ ਠੰਡ ਸਾਗ ਹੀ ਚੱਲੂਗਾ।
ਹਾਂ।
ਨਹੀਂ ਅੱਜ ਤਾਂ ਮਟਰ ਲਿੱਤਾ ਮਾਤਾ ਨੇ।
ਅੱਛਾ।
ਹਾਂ ਤੜਕੇ ਮੈਂ ਹੀ ਫੜ ਕੇ ਲਿਆਇਆ।
ਚੱਲ ਪੂਗੀ।
ਤਾਂ ਹੀ ਤੈਨੂੰ ਮੈਂ ਕਿਹਾ ਸੀ ਬਾਕੀ ਅੱਗ ਤਾਂ ਆਪਾਂ ਚਲਾ ਲਾਂਗੇ।
ਪਾਥੀਆਂ ਲੱਗ ਗਈ।
ਨਾ ਫਿਰ ਤਾਂ ਕੋਲੇ ਬਣ ਜਾਣਗੇ।
ਫੇਰ ਇਹ ਬੁੱਝਦੀ ਨੀ ਗੀ।
ਹਾਂ, ਪਾਥੀਆਂ ਦੇ ਕੋਲੇ ਬੰਨ੍ਹਗੇ। ਹੈਂ।
ਬੁੱਝਦੀ ਨੀ ਪੁੱਤ ਅੱਗ ਬਣ ਜੂਗੀ।
ਨਹੀਂ ਨਹੀਂ, ਆਹ ਦੇਖ ਭਾਈ ਸਾਹਿਬ ਕਹਿੰਦਾ ਕਹਿੰਦਾ ਪਾਥੀਆਂ ਦੇ ਕੋਲੇ ਬੰਨ੍ਹਗੇ।
ਹਾਂ। ਉਹਦੇ ਤਾਂ ਕਿਵੇਂ ਬਣਨਗੇ ਇਹ ਤਾਂ ਉਹ 'ਚ ਤੱਤੇ ਪਾਣੀ ਚਾਲ ਚ ਫਿਰ ਐਂ ਚੱਲਦਾ।
ਹੂੰ।
ਕਸਾ ਰੱਖਦੇ ਮੁੜੀ ਜੀ ਬਸ। ਇਹਨਾਂ ਨੂੰ ਹੁਣ ਇਹਨਾਂ ਨੂੰ ਗੋਹਾਂ ਦੇ ਨਾਲ ਨਾਲ ਅੱਗ ਬਣ ਜੂਗੀ।
ਆ ਵੀ ਠੀਕ ਆ, ਮੋੜੀਆਂ ਨਹੀਂ ਆਉਂਦਾ।
ਹੂੰ।
ਇਹ ਵੀ ਵਧੀਆ ਨੂੰ ਤਾਂ ਮੁੱਕ ਗਈਆਂ ਕਿੰਨੇ ਕੁ ਪੰਜ ਸੌ ਹੋਰ ਮੰਗਾ ਲਾਂਗੇ ਇੱਕ ਕੁਆਟਰ।
ਇਹ ਕੁਆਟਰ ਲਿਆਂਦੀਆਂ ਸੀ?
ਹੂੰ ਪੰਜ ਸੌ ਦੀਆਂ।
ਕਿੰਨੇ ਦੀਆਂ ਦਿੱਤੀਆਂ ਸੀ ਕੁਆਟਰ ਲਵਾਂ? 500 ਦੀਆਂ ਕੁਆਟਰ?
ਹਾਂ।
ਠੀਕ ਆ, ਪਾਣੀ ਪੂਣੀ ਦਿੱਤਾ ਕਰਨ ਨੂੰ ਸਿਆਲ ਚ।
ਉਹ ਚ ਵਧੀਆ ਚੱਲਦੀਆਂ ਨਾ।
ਅੱਗੇ ਤਾਂ ਹੁਣ ਛਟੀਆਂ ਨਰਮੇ ਬਥੇਰੇ ਹੁੰਦੇ ਸੀ ਹੁਣ ਤਾਂ।
ਇੱਧਰ ਤਾਂ ਨਰਮ ਬਹੁਤ ਘੱਟ ਆ ਨਾ।
ਕਿਸੇ ਦੇ ਵੀ ਨੀ ਇੱਧਰ
ਕਿਸੇ ਦੇ ਵੀ ਨਹੀਂ ਘੱਟ ਕੀ ਹੈ ਹੈ ਨਹੀਂ ਹੈ।
ਹੈ ਹੀ ਨਹੀਂ ਇੱਧਰ ਬੀਜਦੀ ਨਹੀਂ
ਨਾ ਕੋਈ ਨਹੀਂ ਬੀਜਦਾ।
ਕੀ ਕਹਿਣਾ, ਕਿਸੇ ਦੇ ਕੋਈ ਮਾਰੂ ਮੂਰੂ ਚ ਖੜਾ ਹੋਵੇ ਮਾੜਾ ਮੋਟਾ, ਕਿੱਲਾ ਅੱਧਾ ਕਿੱਲਾ। ਇੱਧਰ ਨੂੰ ਹੈਗਾ ਚੱਠੇ ਵਾਲ ਕਣੀ, ਤਲਵੰਡੀ ਸਾਬੋ ਕਣੀ।
ਹਾਂ।
ਹੂੰ।
ਅਰੇ ਹਾਂ।
ਇੱਧਰ ਹੈਗੇ ਹਜੇ ਬੀਜਦੇ ਆ।
ਗਿੱਲੀਆਂ ਵੀ ਥੋੜੀਆਂ
ਇਹ ਜਦੋਂ ਲੱਗ ਗਈ ਨਾ ਤਾਂ ਸੰਦੀਪ ਭੰਨ ਵੀ ਮੈਥੋਂ ਤਾਂ ਫੁੱਟਦੇ ਵੀ ਨੀ ਹੱਥਾਂ ਨਾਲ। ਇਹਨਾਂ ਦੇ ਨਾਲ ਹੀ ਗੋਹਿਆਂ ਨਾਲ ਹੀ ਇਹਨਾਂ ਲੱਗ ਜੂਗੀ।
ਬਣ ਗਈ ਗੱਲ।
ਚੱਲ ਪਿਆ ਕੰਮ ਬਚ ਜਾਂਗੇ ਨਹੀਂ ਤਾਂ ਠੰਡ ਮਰ ਗਏ ਸੀ।
ਬੜੀ ਠੰਡ ਆ ਕੀ ਕਰਕੇ। ਚੱਕ ਹੁਣ ਇਹਨਾਂ ਦੇ ਨਾਲ ਬੁੱਝਦੀ ਨੀ ਨਾ।
ਹੁਣ ਨਹੀਂ ਬੁੱਝਦੀ। ਮੰਜਾ ਚੱਕ ਲੈ ਗਿਆ ਨਾ ਇੱਥੇ ਹੁਣ ਤਾਂ।
ਹੋਰ?
ਪੀੜ੍ਹੀ ਲਿਆਉਣਾ ਮੈਂ ਤਾਂ।
ਵੀਰ ਲਿਆਓ ਮੰਜੇ ਨਾਲ
ਪੀੜੀਆਂ ਪੀੜੀ ਲਿਆ ਇੱਕ ਦੋ ਚੱਕ ਲਿਆ ਉਹ ਪਈਆਂ ਸਾਹਮਣੇ।
ਚਾਹੀ ਤੂੰ
ਠੀਕ ਹੈ ਜੀ, ਠੀਕ ਹੈ, ਠੀਕ।
ਮੁੜ ਜਾ।
ਅ, मैं और संदीप जी। आप अपना देखो जी। मतलब आपको पता है। हम बस बेटा लेट बहुत है।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਹੋਰ ਕਿਵੇਂ ਬਾਈ ਜੀ?
ਵਧੀਆ।
ਹੋਰ ਠੀਕ ਹੈ।
ਆ ਵੀ ਲਈ ਆ ਲਈ।
ਦੋ ਬਹੁਤ ਹੈ ਜੀ। ਠੀਕ ਹੈ ਜੀ।
ਹੋਰ ਬਹੁਤ ਹੈ ਕੁਰਸੀਆਂ ਲਿਆਉਂਦੇ ਤੁਸੀਂ ਵੀ।
ਠੀਕ ਹੈ ਜੀ।
ਆ ਪਹਿਲਾਂ ਹੀ ਲਿਆ ਕੇ ਰੱਖ ਰੱਖੀ ਸੀ ਜੋ ਫੋਨ ਆ ਗਿਆ ਸੀ ਵੀ।
ਠੀਕ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ?
ਠੀਕ ਆ ਹਾਂ ਵਧੀਆ।
ਕਿੱਧਰ ਗਈ ਭਿੰਡੀ?
ਹਾਂ ਇਹਦਾ ਜਦੋਂ ਮੈਸੇਜ ਆ ਗਿਆ ਨਾਲ ਦੀ ਨਾਲ ਹੀ ਫੈ
ਠੀਕ ਹੈ।
ਹੁਣ ਦੋ ਕੁ ਦਿਨਾਂ ਨੂੰ ਇੱਧਰੋਂ ਪਾਊਗੀ ਰੌਲਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਜੀ, ਆ ਜਾਓ। ਇੱਧਰ ਵੀ ਕਰ ਦੋ ਸਤਿ ਸ੍ਰੀ ਅਕਾਲ ਸਾਰਿਆਂ ਨਾਲ। ਕਹਿ ਦੇ।
ਸਤਿ ਸ਼੍ਰੀ ਅਕਾਲ।
ਸਕੂਲ ਕਿੰਨੀਆਂ ਛੁੱਟੀਆਂ ਹੋ ਗਈਆਂ?
15 ਤਰੀਕ ਤੱਕ।
ਛੇ ਛੁੱਟੀਆਂ ਹੋਰ ਵਧਾ ਲਈਆਂ।
ਛੇ ਹੋਰ ਵਧਾ ਦੇ ਹਨਾ ਜੀ। ਠੰਡ ਵੀ ਜ਼ਿਆਦਾ ਹੈ।
ਤੇਰਾਂ ਤਰੀਕ ਹਾਂ ਠੰਡ ਜ਼ਿਆਦਾ ਹਰਿਆਣੇ 'ਚ ਵਧੀਆ ਉਹ ਇੱਕ ਤੋਂ ਹੀ ਕਰਦੇ ਆ।
ਅੱਛਾ।
ਇੱਕ ਤੋਂ ਹੀ ਕਰਦੇ ਛੁੱਟੀਆਂ ਇੱਕ ਤੋਂ ਪੰਦਰਾਂ ਤੱਕ।
ਵੀ ਇਹ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਹੋ ਗਈਆਂ ਜਵਾਕਾਂ ਨੂੰ ਇਹ ਨਹੀਂ ਕਰਦੇ।
ਨਾ ਉਹ ਇੱਕ ਤੋਂ ਹੀ ਕਰੀਆਂ ਸੀ ਉਹਨਾਂ ਨੇ ਇੱਕ ਤੋਂ ਪੰਦਰਾਂ ਤੱਕ ਕਰਦੇ ਉਹ ਪੰਦਰਾਂ ਕਰਦੇ ਆ।
ਠੀਕ ਹੈ। ਮੱਝਾਂ ਨੂੰ ਕੱਖ ਪੱਟਾ ਪਾ ਕੇ ਤੇ ਜੀ ਹੁਣ ਆਪਾਂ ਖੜੇ ਆਂਗੇ ਟੋਲ ਪਲਾਜ਼ੇ ਤੇ। ਇਧਰਲੇ ਪਾਸੇ ਟੋਲ ਪਲਾਜ਼ਾ ਗਾ ਤੇ ਸੜਕ ਜਾਂਦੀ ਆ ਭਾਈ ਬਠਿੰਡੇ ਬਰਨਾਲੇ ਵਾਲਾ ਰੋਡ। ਵੱਡੀ ਸੜਕ ਹੈਗੀ ਬਠਿੰਡੇ ਬਰਨਾਲੇ ਵਾਲੀ। ਆਪਾਂ ਇੱਥੇ ਕਿਉਂ ਆਏ ਆ ਜੀ? ਤੁਸੀਂ ਸਾਰੇ ਆਪਣੇ ਆਹ ਮਿੱਤਰ ਨੂੰ ਭਾਈ ਜਾਣਦੇ ਹੋਵੋਗੇ, ਜਿਹੜਾ ਕੜਛੀਆਂ ਘੁਮਾਈ ਜਾਂਦਾਗਾ।
ਲਾ ਲਾ ਦੋ ਕੀ ਹਾਲ ਆ ਜੀ?
ਕੀ ਹਾਲ ਆ ਲਵੀ?
ਠੀਕ ਆ ਠੀਕ ਆ ਹੋਰ?
ਠੀਕ ਹੈ ਜੀ।
ਵਧੀਆ।
ਤੇ ਇਹ ਭਾਈ ਇੱਥੇ ਆਪਣੇ ਟੋਲ ਪਲਾਜ਼ੇ ਤੇ, ਜਿਹੜਾ ਬਠਿੰਡੇ ਤੋਂ ਆਪਣਾ ਬਰਨਾਲੇ ਨੂੰ ਜਦੋਂ ਜਾਂਦੇ ਆ ਨਾ, ਪਹਿਲਾ ਟੋਲ ਪਲਾਜ਼ਾ ਇੱਥੇ ਆਉਂਦਾਗਾ। ਤੇ ਇੱਥੇ ਇਹਨਾਂ ਭਰਾਵਾਂ ਦੀ ਆਪਣੇ ਦੀ ਵੈਨ ਹੈਗੀ ਤੇ ਸਮਾਨ ਸੱਲਾ ਜਿਹੜਾ ਖਾਣ ਪੀਣ ਵਾਲਾ ਬਣਾਉਂਦੇ ਹੈਗੇ। ਲਗਭਗ ਹੋ ਗਿਆ ਸਾਲ, ਡੇਢ ਸਾਲ ਇੱਥੇ ਇਹਨਾਂ ਨੂੰ ਕੰਮ ਕਰਦਿਆਂ ਨੂੰ। ਤੇ ਪਹਿਲਾਂ ਇਹ ਭਰਾ ਆਪਣਾ ਦਿਨੇ ਕਾਲਜ ਦੇ ਵਿੱਚ ਜਾਂਦਾਗਾ, ਉੱਥੇ ਕੰਮ ਆਪਦਾ ਜਿਹੜਾ ਕਾਗਜ਼ ਪੱਤਰਾਂ ਦਾ ਕਰਕੇ ਆਉਂਦਾਗਾ, ਉੱਥੇ ਵੀ ਇੱਕ ਨੌਕਰੀ, ਉੱਥੇ ਵੀ ਇੱਕ ਨੌਕਰੀ ਕਰਦਾ ਤੇ ਫਿਰ ਇਹ ਦੂਜੀ ਭਾਈ ਦੂਜਾ ਕੰਮ ਜਿਹੜਾ ਆਹ ਆਪਣਾ ਇੱਥੇ ਆਹ ਕਰਦਾ ਜਿਹੜਾ ਤੋਰਿਆ ਹੋਇਆਗਾ। ਤੇ ਆਪਾਂ ਪੁੱਛਦੇ ਆਂ ਕੀ ਕੁਛ ਬਣਾ ਦਿੰਦੇ ਹੈਗੇ। ਕੀ ਹਾਲ ਆ ਲਵੀ ਜੀ, ਠੀਕ ਹੋ?
ਵਧੀਆ ਵਧੀਆ ਹੋਰ ਠੀਕ ਹੋ?
ਕੀ ਬਣਾਈ ਜਾਂਦੇ ਹੋ?
ਅਸੀਂ ਬਣਾਇਆ chicken roll।
Chicken roll.
ਹਾਂ।
ਵੈਜ ਨਾਨ ਵੈਜ ਕੀ ਕੀ ਹੁੰਦਾ ਮਾੜਾ ਜਿਹਾ ਦੱਸ ਦਿਓ ਜੀ।
ਆਪਣੇ ਕੋਲ veg burger, non veg burger, veg roll, non veg roll ਤੇ ਬਾਕੀ ਆਂਡਾ ਭੁਰਜੀ ਤੇ ਹੋਰ ਸਨੈਕਸ ਫਰੈਂਚ ਫਰਾਈਜ਼ ਹੋ ਗਏ ਤੇ ਚਿਕਨ ਹੋ ਗਿਆ ਆਪਾਂ ਕਰੰਚੀ ਚਿਕਨ KFC style ਲਾ ਦਿੰਦੇ ਹਾਂ ਤੇ ਪਕੌੜਾ ਲਾ ਦਿੰਦੇ ਹਾਂ। ਤੁਸੀਂ ਦੱਸੋ ਕੀ ਖਾਓਗੇ? ਹੁਕਮ ਕਰੋ।
ਤੇ ਕਿਹੜੀ ਥਾਂ ਤੇ ਆ ਮਾੜਾ ਜਿਹਾ ਤੁਸੀਂ ਇੱਕ ਵਾਰੀ ਆਪਾਂ ਵੀ ਆਪ ਦੱਸ ਦਿਓ।
ਇਹ ਆਪਣਾ ਹੈਗਾ ਗਾ ਜੋ ਇਹ ਹੈਗਾ ਬਠਿੰਡਾ ਬਰਨਾਲਾ ਰੋਡ ਤੇ ਟੋਲ ਪਲਾਜ਼ਾ ਨੇੜੇ ਲਹਿਰਾ ਬਾ- ਬੇਗਾ ਭੁੱਚੋ ਮੰਡੀ।
ਲਹਿਰਾ ਬੇਗਾ ਆਉਣ ਤੋਂ ਪਹਿਲਾਂ।
ਹਾਂ ਇਹ ਆਪਾਂ ਜੇ ਰਾਮਪੁਰੇ ਕੰਨੀ ਆਈਏ ਤਾਂ ਇਹ ਭੁੱਚੋ ਮੰਡੀ ਤੋਂ ਪਹਿਲਾਂ ਟੋਲ ਪਲਾਜ਼ੇ ਤੋਂ ਪਹਿਲਾਂ ਰਾਈਟ ਸਾਈਡ ਜੇ ਆਪਾਂ ਬਠਿੰਡੇ ਤੋਂ ਆਈਏ ਤਾਂ ਟੋਲ ਪਲਾਜ਼ਾ ਪਾਰ ਕਰਕੇ ਲੈਫਟ ਸਾਈਡ ਹਾਂ।
ਲੈਫਟ ਸਾਈਡ ਠੀਕ ਹੈ ਜੀ ਤੇ ਬੈਨ ਦਾ ਨਾਮ ਵੀ ਦੱਸ ਦਿਓ ਭਾਈ ਕੀ ਰੱਖਿਆ ਹੋਇਆ।
ਲਹਿਰੇ ਬੇਗੇ ਪਿੰਡ ਤੋਂ ਪਹਿਲਾਂ। ਬ੍ਰਾਂਡ ਦਾ ਨਾਮ ਆਪਣੀ ਹੈਗਾ food with dudes ਤੇ dudes ਹਾਂ ਆਪਣਾ ਹੈਗਾ 78377 24887 ਤੇ ਸੇਵਾ ਦਾ ਮੌਕਾ ਜ਼ਰੂਰ ਦਿਓ।
Food with ਠੀਕ ਹੈ ਫੋਨ ਨੰਬਰ ਵੀ ਬੋਲ ਦਿਓ ਹੁਣ ਲੱਗਦੇ ਹੱਥ। ਹਾਂਜੀ ਲੰਘਦੇ ਟੱਪਦੇ ਤੇ ਹਨਾ ਦੁਪਹਿਰ ਤੋਂ ਬਾਅਦ ਦੁਪਹਿਰ ਤੋਂ ਬਾਅਦ ਜਿਹੜਾ ਭਾਈ ਆਪਣਾ ਇਹ ਕੰਮ ਧੰਦਾ ਚਲਾਉਂਦੇ ਹੈਗੇ ਤੇ ਮਿਹਨਤੀ ਮੁੰਡੇ ਹੈਗੇ ਹਨਾ ਇੱਕ ਵਾਰੀ ਜ਼ਰੂਰ ਲੰਘਦੇ ਟੱਪਦੇ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵਧੀਆ ਬਣਾਉਂਦੇ ਹੈਗੇ ਖਾਣ ਪੀਣ।
ਹਾਂ ਆਪਾਂ ਲਾਉਣੇ ਆ ਦੁਪਹਿਰ ਤੋਂ ਬਾਅਦ।
ਜਿਵੇਂ ਪਹਿਲਾਂ ਹੀ ਦੱਸਿਆ ਹਾਂਜੀ।
ਬਣਾ ਦਈਏ ਫਿਰ ਬਣਾ ਦਈਏ।
ਬਣਾਓ ਬਣਾਓ।
ਪਨੀਰ ਰੋਲ ਬਣਾ ਦਈਏ।
ਤੇ ਜਿਵੇਂ ਪਹਿਲਾਂ ਹੀ ਦੱਸਿਆ ਵੀ ਕਾਲਜ ਦੇ ਵਿੱਚ ਪਹਿਲਾਂ ਜਾਂਦਾ ਹੈਗਾ ਮੁੰਡਾ ਹਨਾ ਇਹ ਕੰਮ ਕਰਕੇ ਆਉਂਦਾ ਲੱਭੀ ਭਰਾ ਤੇ ਫਿਰ ਇੱਧਰ ਆ ਜਾਂਦਾਗਾ ਤੇ ਇੱਥੇ ਕੰਮ ਧੰਦਾ ਸਾਂਭਦਾਗਾ। ਨਾਲ ਇੱਕ ਹੋਰ ਭਰਾ ਗਾ ਉਹ ਪਰਲੇ ਪਾਸੇ ਖੜਾ ਜਿਹੜਾ ਦੋਨੇ ਕੰਮ ਕਰਦੇ ਜੀ। ਠੀਕ ਆ ਲਵੀ?
ਓਕੇ ਸਰ।
ਘਰੇ ਆ ਗਏ ਆ ਜੀ ਆਪਾਂ ਤੇ ਇਹ ਜਿਹੜਾ ਮੁੰਡਾ ਸੀਗਾ ਨਾ ਆਪਣਾ ਜਿਹੜਾ ਇਹ ਖਾਣਾ ਦਾਣਾ ਬਣਾਉਂਦਾਗਾ ਹਨਾ ਜੀ ਤੇ ਆਪਣਾ ਇਹ ਹੈਗਾ ਫੌਜੀ ਦੇ ਮਾਮੇ ਦਾ ਮੁੰਡਾ। ਕੋਟੜੇ ਕੋਲੇ ਤੋਂ ਰਾਮਪੁਰੇ ਕੋਲੇ ਇਹਨਾਂ ਦਾ ਪਿੰਡ ਆ ਤੇ ਟੋਲ ਪਲਾਜ਼ੇ ਕੋਲੇ ਜਿਹੜਾ ਇਹ ਆਪਦਾ ਕੰਮ ਧੰਦਾ ਕਰਦੇ ਹੈਗੇ। ਤੇ ਅੱਜ ਦੀ ਵੀਡੀਓ ਫਿਰ ਆਪਣੀ ਇੱਥੇ ਹੀ ਸਮਾਪਤੀ ਵੱਲ ਵਧਦੀ ਹੈਗੀ। ਉਧਰੋਂ ਬਸ ਆਪਾਂ ਹੁਣੇ ਆਏ ਸੀਗੇ ਘਰੇ, ਅੱਜ ਠੰਡ ਬਹੁਤ ਜ਼ਿਆਦਾ ਹੈਗੀ ਤੇ ਸੰਦੀਪ ਗਿਆ ਹੋਇਆਗਾ ਆਪਣੇ ਦੂਜਾ ਚਾਚੇ ਦਾ ਮੁੰਡਾ ਗਾ ਮੁੰਨਾ, ਉਹਦੇ ਨਾਲ ਪੁੱਛੋ ਫਿਰਦੇ ਆ ਹਜੇ। ਉਹ ਹਜੇ ਥੋੜ੍ਹਾ ਜਿਹਾ ਟਾਈਮ ਲਾਉਣਗੇ ਤੇ ਇੱਕ ਆਹ ਬੱਚੀ ਦਾ ਜਨਮ ਦਿਨ ਆ ਜੀ। ਨਾਮ ਹੈਗਾ ਸਮਰੀਤ ਕੌਰ, ਮੋਗੇ ਤੋਂ ਆ ਗਈ। ਬਹੁਤ ਬਹੁਤ ਵਧਾਈਆਂ ਬੱਚੀ ਨੂੰ ਜਨਮ ਦਿਨ ਦੀਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਸੀਰਤ, ਖਾ ਲਈ ਰੋਟੀ? ਕਿੱਥੇ ਫਿਰਦਾ?
ਖਾਲੀ।
ਹੈਂ?
ਖਾਲੀ।
ਖਾ ਲਈ ਰੋਟੀ? ਜੀ ਲੱਗ ਗਿਆ?
ਹੂੰ ਹਾਂ। ਲੱਗ ਗਿਆ ਨਹੀਂ ਜਾਂਦੀ।
ਭੱਜਦਾ ਤਾਂ ਨਹੀਂ ਹੁਣ? ਕਿਤੇ ਕੱਲ੍ਹ ਨੂੰ ਕਹਦੇ ਉਹਨੂੰ ਛੱਡ ਕੇ ਆਓ।
ਨਹੀਂ ਜਾਂਦੀ।
ਰਹਿ ਪਈ ਹੁਣ ਇੱਕ ਹਫਤਾ, ਜਿੰਨੇ ਦਿਨ ਸਕੂਲ ਨਹੀਂ ਲੱਗਦੇ, ਠੀਕ ਆ?
ਹੂੰ। ਰੈਪ।
ਠੀਕ ਹੈ।
ਅੱਗੇ ਦੋ ਤਿੰਨ ਵਾਰੀ ਮਿਲ ਗਈ ਇਹ ਨਹੀਂ ਸੀ ਆਈ।
ਹੈਂ?
ਦੋ ਤਿੰਨ ਵਾਰੀ ਅੱਗੇ ਮਿਲ ਗਈ ਇਹ ਨਹੀਂ ਸੀ ਆਈ।
ਹਾਂ ਹਾਂ ਹਾਂ।
ਦੇਖ ਲੈ।
ਹੁਣ ਤਾਂ ਜੀ ਜਾ ਲਾਉਣ ਲੱਗ ਗਈ।
ਮੈਂ ਸਾਡੇ ਸੋਹਣੇ ਮੈਂ ਕਿਹਾ ਇਹ ਆਉਂਦੇ ਕਿ ਨਹੀਂ?
ਹਾਂ, ਪਹਿਲਾਂ ਘੱਟ ਰਹਿੰਦੀ ਸੀਗੀ।
ਹਾਂ ਆਹ ਕੀ ਉੱਥੋਂ ਨਹੀਂ ਆਏ ਪੁੱਤ ਇਹ ਕੱਲ।
ਠੀਕ ਹੈ। ਤੇ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।